ਜਿਲ੍ਹਾ ਫ਼ਤਹਿਗੜ੍ਹ ਸਾਹਿਬ ਦੇ ਸਰਹਿੰਦ ਨੇੜਲੇ ਪਿੰਡ ਸਾਨੀਪੁਰ ਦੇ ਕੋਲੋਂ ਲੰਘਦੀ ਭਾਖੜਾ ਨਹਿਰ ਦੇ ਵਿੱਚ ਆਪਣੀ ਚਾਰ ਸਾਲਾਂ ਧੀ ਸਮੇਤ ਛਾਲ ਮਾਰ ਕੇ ਜੀਵਨ ਲੀਲਾ ਖਤਮ ਕਰ ਲੈਣ ਦੇ ਵਾਲੀ ਮਹਿਲਾ ਦੇ ਪਤੀ ਅਤੇ ਸੱਸ ਦੇ ਵਿਰੁੱਧ ਸਰਹਿੰਦ ਪੁਲਿਸ ਦੇ ਵੱਲੋਂ ਮੁਕੱਦਮਾ ਦਰਜ ਕੀਤੇ ਜਾਣ ਦਾ ਸਮਾਚਾਰ ਹੈ। ਸ਼ਾਨ ਦੱਸਦੇ ਕਿ ਸਾਨੀਪੁਰ ਦੇ ਕੋਲੋਂ ਲੰਘਦੀ ਭਾਖੜਾ ਨਹਿਰ ਦੇ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ, ਜਿਸ ਦੀ ਲਾਸ਼ ਨਹਿਰ ਦੇ ਵਿੱਚੋਂ ਮਿਲੀ ਹੈ। ਨੂਰ ਮੁਹੰਮਦ ਦੇ ਬਿਆਨਾਂ ਤੇ ਮ੍ਰਿਤਕਾ ਦੇ ਪਤੀ ਆਮਿਰ ਖਾਨ ਨੇ ਆਮਿਰ ਖਾਨ ਅਤੇ ਸੱਸ ਨਿਆਮਤ ਦੇ ਜੜੀ ਵਾਸੀਆਂ ਪਿੰਡ ਮਾਜਰੀ ਕਿਸਨੇਵਾਲਾ ਵਿਰੁੱਧ ਥਾਣਾ ਸਰਹਿੰਦ ਵਿਖੇ ਮੁਕੱਦਮਾ ਦਰਜ ਕਰਕੇ ਸਬ ਇੰਸਪੈਕਟਰ ਬਲਵਿੰਦਰ ਸਿੰਘ ਦੇ ਵੱਲੋਂ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ।
ਇਹ ਅਹ, ਆਪਣਾ ਨੂਰ ਮੁਹੰਮਦ ਹੈ, ਨੂਰ ਮੁਹੰਮਦ ਹੈ, ਇਹਦਾ ਬ੍ਰਦਰ ਹੈ ਲੜਕੀ ਦਾ। ਇਹਦੀ ਲੜਕੀ ਵਿਆਹੀ ਸੀ ਆਪਣੀ ਮਾਜਰੀ ਕ੍ਰਿਸ਼ਨ ਵਾਲੀ ਅਮਲੋਹ ਚ। ਉਹਦਾ ਆਪਣੇ ਪਤੀ ਨਾਲ ਕੋਈ ਡਿਸਪਿਊਟ ਚੱਲਦਾ ਸੀ ਕਈ ਦਿਨਾਂ ਤੋਂ, ਦਸ ਪੰਦਰਾਂ ਦਿਨਾਂ ਤੋਂ ਉਹਨਾਂ ਦੇ ਕੋਲ ਆਈ ਸੀ। ਅਤੇ ਉਹ ਦੱਸਦੇ ਨੇ ਵੀ ਕਿਸੇ ਨਾਲ ਕੋਈ ਗਲਤ ਸੰਬੰਧ ਨੇ, ਇਹਨੂੰ ਅਹ, ਤਲਾਕ ਤਲੂਕ ਦੇਣਾ ਚਾਹੁੰਦਾ ਸੀ। ਜਿਹੜਾ ਉਹਨੇ ਫੋਨ ਫਾਨ ਤੇ ਸਾਰਾ ਕੁਝ ਦੱਸਿਆ ਸੀ, ਇਹਨੂੰ ਸਾਰੀ ਗੱਲ ਦਾ ਪਤਾ ਸੀ। ਇਸ ਕਰਕੇ ਇਹਨਾਂ ਤੋਂ ਤੰਗ ਪਰੇਸ਼ਾਨ ਹੋ ਕੇ ਸਹੁਰੇ ਘਰ ਤੋਂ ਇਹਨੇ ਆਪਣੀ ਲੜਕੀ ਸਮੇਤ ਸਾਨੀਪੁਰ ਨਹਿਰ ਦੇ ਵਿੱਚ ਅਠਾਰਾਂ ਤਰੀਕ ਨੂੰ ਛਾਲ ਮਾਰਤੀ, ਜਿਹਦੀ ਬਾਡੀ ਮਿਲ ਗਈ ਸੀ ਲੜਕੀ ਦੀ।
ਕਿੱਥੋਂ ਮਿਲੀ ਸੀ?
ਇਹਦੀ ਅਹ, ਮਿਲੀ ਸੀ ਪਿੰਡ ਅਹ, ਮਲੌਰ, ਅਹ, ਹਰਿਆਣੇ ਦੇ ਵਿੱਚ ਪੈਂਦਾ, ਅੰਬਾਲੇ 'ਚ।
ਕੀ ਨਾਮ ਸੀ ਲੜਕੀ ਦਾ?
ਤੇ ਲੜਕੀ ਦਾ ਰੇਸ਼ਮਾ ਰਾਣੀ ਆ, ਉਮਰ ਇਕੱਤੀ ਸਾਲ ਹੈ ਤੇ ਇਹਦੀ ਬੇਟੀ ਹੈ ਕਿ ਚਾਰ ਸਾਲ ਦੀ ਰਿਹਾਨਾ, ਉਮਰ ਚਾਰ ਸਾਲ। ਇਹਦੀ ਡੈੱਡ ਬੋਡੀ ਜਿਹੜੀ ਕੱਲ ਮਡੌਲੀ ਹੈ, ਜ਼ਿਲ੍ਹਾ ਪਟਿਆਲੇ 'ਚ ਪਿੰਡ, ਉੱਥੋਂ ਹੈੱਡ ਚੋਂ ਨਹਿਰ ਚੋਂ ਉਹ ਬਰਾਮਦ ਹੋਈ ਹੈ। ਮੋਰਚਰੀ 'ਚ ਪਈਆਂ ਨੇ, ਪੋਸਟਮਾਰਟਮ ਕਰਾ ਰਹੇ ਹਾਂ ਅਸੀਂ। ਤੇ
ਕੀ ਮਾਮਲਾ ਦਰਜ ਕੀਤਾ?
ਮਾਮ- ਮਾਮਲਾ ਦੀ ਐਫ ਆਈ ਆਰ ਨੰਬਰ ਛੇ ਦਰਜ ਹੋਈ ਹੈ, ਇੱਕ ਸੌ ਅੱਠ ਤਿੰਨ ਪੰਜ ਬੀ ਐਨ ਐਸ, ਥਾਣਾ ਸਰਹਿੰਦ, ਜ਼ਿਲ੍ਹਾ ਫ਼ਤਹਿਗੜ੍ਹ ਸਾਹਿਬ। ਦੋਸ਼ੀਆਂ ਤੇ ਕੱਲ ਰੇਡ ਕੀਤੀ ਸੀ, ਅਜੇ ਭੱਜੇ ਹੋਏ ਨੇ। ਪੋਸਟਮਾਰਟਮ ਤੋਂ ਬਾਅਦ ਫੇਰ ਰੇਡ ਕਰਕੇ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਕਿਹਨਾਂ ਕਿਹਨਾਂ ਖਿਲਾਫ ਮਾਮਲਾ ਦਰਜ ਹੈ?
ਇਹ ਇਹਦੇ ਪਤੀ ਹੈ ਅਮੀਰ ਖਾਨ ਪੁੱਤਰ ਸੋਹਣ ਖਾਨ ਤੇ ਇਹਦੀ ਸੱਸ ਹੈ ਨਿਆਮਤੇ ਪਤਨੀ ਸੋਹਣ ਖਾਨ ਵਾਸੀ ਮਾਜਰੀ ਕਲ ਅਹ, ਅਹ, ਆਪਣੀ ਕਿਸ਼ਨੇ ਵਾਲੀ ਅਮਲੋਹ ਦੇ। ਇਹਨਾਂ ਦੋਨਾਂ ਦੇ ਖਿਲਾਫ, ਸੱਸ ਦੇ ਤੇ ਉਹਦੇ ਪਤੀ ਦੇ।